ਇਹ ਤਿੱਗਣਾ ਵਜਨ ਕਰਵਾ ਦੂੰ ਇਸ ਤੋਂ ਬਾਅਦ, ਕੁਇੰਟਲ ਤੋਂ ਬਾਹਰ ਹੋਊ ਜਦੋਂ ਸੂਣ ਵਾਲੀ ਹੋਈ ਬਾਈ।
ਠੀਕ ਹੈ।
ਇਹ ਦੋ ਨਸਲ ਨੂੰ ਇਹ ਹੁੰਦਾ, ਨਸਲ ਦਾ ਕੀ ਹੈ ਨਾ, ਮੌਜ ਨਾਲ ਬਾਈ ਉਹ ਤਾਂ ਸਵਾ ਕੁਇੰਟਲ ਨੂੰ ਜਾ ਵੜਦੀ ਹੈ, ਸੂਣ ਦੇ ਦਿਨਾਂ ਤੇ ਹੁੰਦੀ ਹੈ।
ਉਹ ਵੀ 80 90 ਕਿਲੋ ਦੀ ਬਈ ਬੱਕਰੀ ਹੈਗੀ ਹੈ ਨਾ,
ਬਹੁਤ ਭਾਰੀ ਹੈ, ਬਹੁਤ ਭਾਰੀ ਪੱਠ ਆ ਬਾਈ, ਨਾਲੇ ਬੱਕਰੀ ਨਾ ਕਹਿ ਉਹਨੂੰ।
ਪੂਰੀ ਭਰ ਜਾਂਦੀ ਹੈ। ਕੱਢੀ ਬਈ ਮਾੜੀ ਗਿਆ ਨਾ ਦੀਂਦੀ ਨਹੀਂ, ਐ ਗੱਪ ਜਿਹਾ ਲੱਗਦਾ ਉੱਤੋਂ ਖੜੇ ਨੂੰ। ਇੱਕ ਤਾਂ ਮੇਰਾ ਥੋੜਾ ਜਿਹਾ ਕੱਦ ਵੱਡਾ, ਮਾੜੀ ਇੱਧਰ ਕੱਢ ਕੇ ਦਿਖਾ ਦੇ,
ਇਹਦੀ ਛੇ, ਇਹ ਛੇ ਦੰਦ ਹੋਣੀ ਆ ਬਾਈ ਹੇਤੀ, ਅੱਠ ਦੇ ਪੱਟ, ਅੱਠ ਦੇ ਪੱਟ ਗਏ, ਪੱਟ ਗਏ।
ਇੱਧਰ ਕੱਢ ਲਿਆ ਨੂੰ ਮਾੜਾ ਕੁ ਬੱਕਰੀ ਨੂੰ। ਲੈ ਬਈ ਬੋਕ ਜਿੱਡੀ ਬੱਕਰੀ ਆ, ਉਹ ਵਿੱਚ ਨਹੀਂ ਤੇ ਚੱਡਾ ਵੀ ਇਹਦੇ ਨਾਲ ਪੂਰਾ।
ਨਹੀਂ ਨਹੀਂ, ਚੱਡਾ ਚੁੱਡਾ ਤਾਂ ਆ ਜਾ ਪੁੱਤ।
ਇੱਧਰ ਲਿਆ ਮਾੜਾ ਕੁ ਬਈ ਯਾਰ। ਹਾਂ ਲੈ ਬਈ ਆਪਾਂ ਖੜੀ ਬਣਾਉਣਾ, ਕੋਈ ਬੈਠ ਬੂਠ ਕੇ ਨਹੀਂ ਵੀਡੀਓ।
ਇੱਕ ਤੜਕੇ ਲੇਟ ਚੰਗਾਈ ਦੀਆਂ ਬਈ ਬੱਚਿਆਂ ਨੂੰ 11 ਵਜੇ ਘੱਟੋ ਘੱਟ ਮਿਲਕਿੰਗ ਕਰਾਉਣਾ ਮੈਂ, ਠੀਕ ਆ?
ਬਹੁਤ ਤਗੜੀ ਬੱਕਰੀ ਆ ਬਈ,
ਹੁਣ ਰਾਤ ਨੂੰ ਕਰਵਾਵਾਂਗੇ।
ਥਣ ਸੋਹਣਾ ਲੱਗਿਆ ਨਾ ਬਈ ਇਹਨੂੰ।
ਬਹੁਤ ਸੋਹਣਾ ਇਹ ਤਾਂ ਖੜ ਜਾ ਤਾਂ ਮੈਂ ਹੁਣ ਪਸਮਾ ਕਰਵਾ ਦਿੰਦਾ, ਪਸਮਾ ਤੇ ਵੇਖੀ। ਹਾਂ, ਇਹ ਹੈ ਤੀ ਮੰਨ ਕੇ ਚੱਲ ਵੀ ਤੀਜੇ ਸੂਏ ਸੂਈ ਆ ਬਈ ਆਪਣੇ ਕੋਲੇ, ਵਿਦ ਰਿਕਾਰਡ।
ਹੂੰ।
ਗੱਲਾਂ ਕਰਨ ਨੂੰ ਕੋਈ ਮਰਜ਼ੀ ਕਰੀਏ, ਗੱਪ ਤਾਂ ਮੈਂ ਮਾਰਦਾ ਨਹੀਂ। ਮੈਂ ਫੇਰ ਕਹਿ ਦਿੰਦਾ, ਮੇਰੇ ਪੇਜ ਤੇ ਵੀ ਕਹਿੰਦਾ, ਤੁਹਾਡੇ ਦੀ ਵੀ ਕਹਿੰਦਾ, ਜੇ ਮੇਰੀ ਕਹੀ ਹੋਈ ਗੱਲ ਤੇ ਕੋਈ ਬੰਦਾ ਗੱਪ ਕਹਿੰਦਾ ਨਾ, ਲੱਖ ਰੁਪਈਆ ਇਨਾਮ ਹੈ। ਕਦੇ ਅੱਜ ਤੱਕ ਮੈਂ ਸੇਲ ਪਰਚੇਜ ਦੀ ਵੀਡੀਓ ਮੇਰੇ ਪੇਜ ਤੇ ਨਹੀਂ ਪਾਈ ਅੱਜ ਤੱਕ, ਨਾ ਕਦੇ ਪਾਵਾਂ। ਵਾਹਿਗੁਰੂ ਦੀ ਉਵੇਂ ਮਿਹਰ ਬਹੁਤ ਆ ਗਈ। ਚੰਗਾ ਮਾੜਾ ਵੀ ਦਿੱਤਾ ਜਾਊ ਤਾਂ ਵੀ ਬੰਦੇ।